ਗੁਰਦਾਸਪੁਰ ਵਾਸੀਆਂ ਦੀਆਂ ਸਿਹਤ ਸਹੂਲਤਾਂ ਵਿੱਚ ਹੋਰ ਵਾਧਾ ਹੋਣ ਜਾ ਰਿਹਾ ਹੈ। ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਦੀਆਂ ਕੋਸ਼ਿਸ਼ਾਂ ਸਦਕਾ ਪੰਜਾਬ ਸਰਕਾਰ ਵੱਲੋਂ ਇੱਕ ਲੱਖ ਪਚੱਤਰ ਕਰੋੜ ਰੁਪਏ ਦੀ ਲਾਗਤ ਨਾਲ ਗੁਰਦਾਸਪੁਰ ਸ਼ਹਿਰ ਵਿੱਚ ਸੱਤ ਹੋਰ ਨਵੇਂ ਆਮ ਆਦਮੀ ਕਲੀਨਿਕ ਬਣਾਏ ਜਾਣਗੇ, ਜਿਨ੍ਹਾਂ ਵਿੱਚੋਂ ਚਾਰ ਆਮ ਆਦਮੀ ਕਲੀਨਿਕਾਂ ਦੀ ਉਸਾਰੀ ਦਾ ਕੰਮ ਅੱਜ ਸ਼ੁਰੂ ਹੋ ਗਿਆ ਹੈ। ਕਲੀਨਿਕਾਂ ਦੀ ਉਸਾਰੀ ਸ਼ੁਰੂ ਕਰਵਾਉਣ ਮੌਕੇ ਚੇਅਰਮੈਨ ਰਮਨ ਬਹਿਲ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ- ਮੈਂ ਸਤਪਾਲ ਕੌਰ, ਵਾਰਡ ਇੰਚਾਰਜ ਆਮ ਆਦਮੀ ਪਾਰਟੀ ਵੱਲੋਂ। ਇਹ ਮੇਰੀ ਵਾਰਡ ਆ, ਪਰ ਸਰ ਨੂੰ ਜਿਹੜਾ ਵੀ ਕੰਮ ਕਹੀਏ, ਸਰ ਬੜੀ ਜ਼ਿੰਮੇਵਾਰੀ ਨਾਲ ਉਹ ਕਰਦੇ ਆ। ਸੀਵਰੇਜ ਵੱਲੋਂ ਕਿਹਾ, ਮਹੱਲਾ ਕਲੀਨਿਕ ਵੱਲੋਂ, ਤੇ ਸਰ ਕਹਿੰਦੇ ਵੀ ਜਿਹੜਾ ਵੀ ਕੰਮ ਕਹੋਗੇ, ਤੁਸੀਂ ਘਰ ਘਰ ਗਏ ਜੇ, ਹਰ ਇੱਕ ਨਾਲ ਵਾਅਦਾ ਕੀਤਾ ਤੁਹਾਡਾ, ਉਹ ਅਸੀਂ ਪੂਰਾ ਕਰਾਂਗੇ। ਤੇ ਆਪਾਂ ਬਹੁਤ ਸਰ ਦਾ, ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਆ ਕਿ ਹਰ ਇੱਕ ਸਾਡਾ ਕੰਮ ਜਿਹੜਾ ਹੋਣ ਡਿਆ, ਬੜਾ ਵਧੀਆ ਤਰੀਕੇ ਨਾਲ ਹੋਣ ਡਿਆ। ਸਿਹਤ ਸਹੂਲਤਾਂ ਬਹੁਤ ਮਿਲਦੀਆਂ। ਬਹੁਤ ਧੰਨਵਾਦ।
ਮੈਂ ਆਪਣੇ ਇਲਾਕੇ ਆਈਟੀਆਈ ਵੱਲੋਂ ਸ਼੍ਰੀ ਰਮਨ ਬਹਿਲ ਜੀ ਦਾ ਇੱਥੇ ਜਿਹੜਾ ਪ੍ਰੋਜੈਕਟ ਲਿਆਂਦਾ ਵਾ, ਇਹਦੇ ਵਾਸਤੇ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ, ਔਰ ਸਾਰੀ ਸੰਗਤ ਜਿਹੜੀ ਆਈ ਹੋਈ ਆ, ਉਹ ਸਾਰੀ ਸੰਗਤ ਨੂੰ ਵੀ ਵਧਾਈ ਦਿੰਦਾ ਵਾ। ਇਸ ਕਰਕੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਤੇ ਬੜੀ ਅਹ, ਇਹਦਾ ਡਿਲੈਪੀਡੇਟਡ ਕੰਡੀਸ਼ਨ ਦੇ ਵਿੱਚ ਸੀਗੀ ਤੇ ਲੋਕਾਂ ਨੂੰ ਬੜੀ ਮੁਸ਼ਕਲ ਸੀਗੀ। ਹਾਲਾਂਕਿ ਇਹ ਸ਼ਹਿਰ ਦਾ ਹਿੱਸਾ, ਸ਼ਹਿਰ ਦਾ ਵਾਰਡ ਹੈ, ਔਰ ਸਿਹਤ ਪੱਖੋਂ ਲੋਕਾਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀ। ਔਰ ਜਦੋਂ ਮੈਂ ਇੱਥੇ ਆਉਂਦਾ ਸੀ ਤੇ ਹਮੇਸ਼ਾ ਇੱਕੋ ਹੀ ਮੰਗ ਹੁੰਦੀ ਸੀਗੀ, ਮੰਗ ਨਹੀਂ ਸੀ, ਜ਼ਰੂਰਤ ਸੀਗੀ ਤੁਹਾਡੀ ਵੀ ਸਿਹਤ ਸੇਵਾ ਦੇ ਵਿੱਚ ਇੱਥੇ ਦਿੱਤਾ ਜਾਵੇ।
ਜਦੋਂ ਵੀ ਮਿਲਿਆ ਅਸੀਂ- ਅਸੀਂ ਜਦੋਂ ਵੀ ਮਿਲਿਆ ਤੁਹਾਨੂੰ ਬੇਨਤੀ ਕੀਤੀ ਕੀਤੀ।
ਸੋ ਮੈਂ ਅੱਜ ਇਲਾਕੇ ਵੱਲੋਂ ਮਾਨਯੋਗ ਮੁੱਖ ਮੰਤਰੀ ਦਾ ਵੀ ਧੰਨਵਾਦ ਕਰਦਾ ਕਿ ਇੱਥੇ ਆਮ ਆਦਮੀ ਕਲੀਨਿਕ ਦਾ ਕੰਮ ਸ਼ੁਰੂ ਹੋ ਗਿਆ। ਪੱਚੀ ਲੱਖ ਰੁਪਈਆ ਲੱਗੂਗਾ ਜੀ ਇੱਥੇ। ਉਹਦੇ ਵਿੱਚ ਇੱਕ ਡਾਕਟਰ ਰੂਮ ਹੋਏਗਾ, ਇੱਕ ਹਾਲ ਹੋਏਗਾ, ਇੱਕ ਐਡੀਸ਼ਨਲ ਰੂਮ ਹੋਏਗਾ, ਏਅਰ ਕੰਡੀਸ਼ਨ ਲੱਗਣਗੇ, ਆਰਓ ਲੱਗੇਗਾ, ਫਰਨੀਚਰ ਲੱਗੂਗਾ ਔਰ ਖੂਬਸੂਰਤ ਇਹ ਜਿਹੜਾ ਕਲੀਨਿਕ ਆ ਬਣ ਜਾਊਗਾ। ਔਰ ਇਹਦੇ ਨਾਲ ਨਾਲ ਸੌ ਤਰ੍ਹਾਂ ਦੀਆਂ ਦਵਾਈਆਂ ਇੱਥੇ ਫ੍ਰੀ ਹੋਣਗੀਆਂ ਜੀ ਔਰ ਛਿਆਲੀ ਤਰ੍ਹਾਂ ਦੇ ਟੈਸਟ ਜਿਹੜੇ ਨੇ ਉਹ ਵੀ ਫ੍ਰੀ ਕੀਤੇ ਜਾਣਗੇ। ਸੋ ਇਸ ਕਰਕੇ ਜਿਹੜਾ ਵਾਅਦਾ ਦੋ ਹਜ਼ਾਰ ਬਾਈ ਚ ਅਸੀਂ ਕੀਤਾ ਸੀਗਾ ਕਿ ਜੇ ਸਾਡੀ ਸਰਕਾਰ ਆ ਗਈ ਤੇ ਜਿਹੜੀਆਂ ਸਿਹਤ ਸੇਵਾਵਾਂ ਨੇ ਉਹ ਫ੍ਰੀ ਦੇਵਾਂਗੇ, ਲੋਕਾਂ ਨੂੰ ਆਪਣੀ ਆਮਦਨ ਚੋਂ ਪੈਸੇ ਖਰਚਣ ਦੀ ਲੋੜ ਨਹੀਂ ਹੋਊਗੀ। ਸੋ ਅੱਜ ਪ੍ਰਮਾਤਮਾ ਨੇ ਉਹ ਗੱਲ ਪੂਰੀ ਕੀਤੀ ਆ, ਇਸ ਕਰਕੇ ਇਹਦਾ ਕੰਮ ਸ਼ੁਰੂ ਹੋ ਗਿਆ ਜੀ ਔਰ ਪੰਦਰਾਂ ਅਗਸਤ ਤੱਕ ਇਹ ਕੰਮ ਮੁਕੰਮਲ ਹੋ ਜਾਊਗਾ ਜੀ ਔਰ ਉਸ ਤੋਂ ਬਾਅਦ ਤੁਹਾਨੂੰ ਸਮਰਪਿਤ ਕਰ ਦੇਵਾਂਗੇ। ਔਰ ਇਹ ਨਿਰਾ ਇਹਦਾ ਜਿਹੜਾ ਜਿਹੜਾ ਆਮ ਆਦਮੀ ਕਲੀਨਿਕ ਇੱਥੇ ਬਣਨਾ, ਉਹ ਸਿਰਫ ਘਰਾਲੇ ਨੂੰ ਨਹੀਂ, ਆਲੇ ਦੁਆਲੇ ਦੇ ਏਰੀਆ ਨੂੰ ਵੀ ਬਹੁਤ ਵਧੀਆ ਫਾਇਦਾ ਹੋ ਜਾਣਾ। ਇੱਧਰਲੇ ਪਾਸੇ ਮੋਟੇ ਘਰਾਲਾ ਵਾ, ਦੂਸਰੇ ਪਾਸੇ ਪਾੜਾ ਪਿੰਡ ਆ, ਇੱਧਰਲੇ ਪਾਸੇ ਜਿਹੜੀ ਜਿੰਨੀ ਵਸੋਂ ਨਵੀਂ ਕਾਲੋਨੀ ਜਿਹੜੀ ਬਣੀ ਆ ਉਹ ਆਈ ਆ। ਉਹ ਇਹ ਸਾਰਾ ਏਰੀਆ ਦੇ ਵਿੱਚ ਲੋਕਾਂ ਨੂੰ ਅਹ, ਆਰਾਮ ਦੇ ਨਾਲ ਇੱਥੇ ਆਪਣਾ ਇਲਾਜ ਜਿਹੜਾ ਉਹ ਕਰਾ ਸਕਣਗੇ। ਸੋ ਮੈਨੂੰ ਮੈਂ ਈਸ਼ਵਰ ਦਾ ਵੀ, ਅਕਾਲ ਪੁਰਖ ਦਾ ਵੀ ਧੰਨਵਾਦ ਕਰਦਾ ਵੀ ਉਹਨੇ ਇਸ ਗੱਲ ਨੂੰ ਪੂਰਾ ਕਰਨ ਦੇ ਵਿੱਚ ਆਪਣਾ ਆਸ਼ੀਰਵਾਦ ਦਿੱਤਾ ਤੇ ਖਾਸ ਕਰਕੇ ਅਰਵਿੰਦ ਕੇਜਰੀਵਾਲ ਜੀ ਦਾ ਤੇ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ।